ਸ਼ਹਿਰ ਪਾਤੜਾਂ ਦੇ ਨੇੜਲੇ ਪਿੰਡ ਨਿਆਲ ਦੇ ਦੋ ਡਰਾਈਵਰ ਅਤੇ ਕੰਡਕਟਰ ਭਰਾਵਾਂ ਦੇ ਵੱਲੋਂ ਕੀਤੀ ਗਈ ਖੁਦਕੁਸ਼ੀ ਨੂੰ ਲੈ ਕੇ ਪਿੰਡ ਵਾਸੀਆਂ ਦੇ ਵੱਲੋਂ ਲਗਾਤਾਰ ਪੰਜ ਦਿਨ ਤੋਂ ਧਰਨਾ ਪ੍ਰਦਰਸ਼ਨ ਜਾਰੀ। ਸ਼ਹਿਰ ਪਾਤੜਾਂ ਦੇ ਵਿੱਚ ਵੀ ਕੱਢਿਆ ਗਿਆ ਰੋਸ ਮਾਰਚ। ਸ਼ਹਿਰ ਵਾਲਿਆਂ ਵੱਲੋਂ ਵੀ ਦੁਕਾਨਾਂ ਦੇ ਸ਼ਟਰ ਅੱਧੇ ਕਰਕੇ ਸਹਿਯੋਗ ਕੀਤਾ ਗਿਆ। ਜ਼ਿਕਰਯੋਗ ਗੱਲ ਇਹ ਹੈ ਕਿ ਇਹ ਡਰਾਈਵਰ ਅਤੇ ਕੰਡਕਟਰ ਭਰਾ ਜਿਹੜੇ ਕਿ ਚੋਰੀ ਦੇ ਆਰੋਪ ਲੱਗਣ ਤੋਂ ਬਾਅਦ ਟਰੱਕ ਮਾਲਕ ਦੇ ਵੱਲੋਂ ਕੀਤੀ ਗਈ ਕੁੱਟਮਾਰ ਤੋਂ ਬਾਅਦ ਨਮੋਸ਼ੀ ਨੂੰ ਨਾ ਸਹਾਰਦਿਆਂ ਇਹਨਾਂ ਵੱਲੋਂ ਸਲਫਾਸ ਨਿਗਲ ਕੇ ਆਤਮ ਹੱਤਿਆ ਕਰ ਲਈ ਗਈ ਸੀ। ਪਰਿਵਾਰ ਵੱਲੋਂ ਇਹ ਕਿਹਾ ਗਿਆ ਹੈ ਕਿ ਪੁਲਿਸ ਦੇ ਵੱਲੋਂ ਕੋਈ ਲੋੜੀਂਦੀ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਮੱਦੇਨਜ਼ਰ ਉਹਨਾਂ ਇਹ ਧਰਨਾ ਲਗਾਇਆ ਹੈ। ਦੇਖਦੇ ਹਾਂ ਇੱਕ ਖਾਸ ਰਿਪੋਰਟ।
ਅੱਜ ਸਾਨੂੰ ਸੜਕਾਂ ਤੇ ਰੋਲਣਾ ਪੈ ਰਿਹਾ ਹੈ। ਇੱਥੋਂ ਦੀ ਇਸ ਸਟੇਟ ਦੀ ਨਮ- ਨਿਕੰਮੀ ਸਰਕਾਰ ਆ। ਪਾਵਰਫੁਲ ਸਰਕਾਰ ਹੋਣ ਦੇ ਬਾਵਜੂਦ ਵੀ ਸਟੇਟ ਦਾ ਜਿਹੜਾ ਐਮਐਲਏ ਆ, ਅੱਜ ਤੱਕ ਉਹ ਇਸ ਧਰਨੇ ਦੇ ਵਿੱਚ ਸ਼ਾਮਲ ਨਹੀਂ ਹੋਇਆ। ਮੈਂ ਸਮਝਦਾ ਕਿ ਇੱਥੇ ਕਿਸੇ ਵੀ ਗਰੀਬ ਬੰਦੇ ਦੀ ਬਿਲਕੁਲ ਕੋਈ ਔਕਾਤ ਨਹੀਂ, ਸਾਡੀ ਤਾਂ ਔਕਾਤ ਹੀ ਹੈ ਨਹੀਂ ਇਹਨਾਂ ਦੇ ਸਾਹਮਣੇ, ਸਾਨੂੰ ਕੀੜੇ ਮਕੌੜੇ ਸਮਝਦੇ ਆ। ਦੋ ਨੌਜਵਾਨਾਂ ਦੀਆਂ ਮਿਰਤਕ ਦੇਹਾਂ ਅਸੀਂ ਟਰਾਲੀਆਂ 'ਚ ਲੱਦ ਕੇ ਤੇ ਬਾਜ਼ਾਰਾਂ 'ਚ ਲਈ ਫਿਰਦੇ ਆ। ਮੈਂ ਪਾਤੜਾਂ ਨਿਵਾਸੀਆਂ ਦੇ ਨਿਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ ਇਹ ਸਾਥ ਦਿਓ ਇਸ ਨੌਜਵਾਨਾਂ ਦਾ। ਇਹ ਸੋਚੋ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਜਿਹੜੀ ਆ ਉਹ ਪੁਲਿਸ ਸਟੇਟ।
ਉਹ ਕਹਿੰਦੇ ਗਾਹਕ ਨਹੀਂ ਆਉਂਦੇ, ਗਾਹਕ ਨਹੀਂ ਆਉਂਦੇ, ਗਾਹਕ ਨਹੀਂ ਆਉਂਦੇ।
ਸਾਡੇ ਪਿੰਡ ਦਾ ਮਸਲਾ ਤੇ
ਜੇ ਮੇਰਾ ਮਸਲਾ ਫੇਰ ਜੇ ਭਾਈ ਮੇਰਾ
ਦੱਬ ਕੇ ਪਿੱਟੋ, ਹਾਏ ਹਾਏ, ਸੱਤ ਹੋਏ, ਹਾਏ ਹਾਏ, ਸੜਕਾਂ ਨੂੰ ਰੋਕੇ, ਹਾਏ ਹਾਏ, ਅੱਜ ਨਹੀਂ ਕਰਨਾ ਪ੍ਰਸ਼ਾਸਨ ਮੁਰਦਾਬਾਦ।
ਬਾਲੇ ਕਮਜ਼ੋਰ ਇਨਸਾਨ ਸੀ।
ਦੋਵੇਂ ਮਾਤਰ ਦੀਆਂ ਸਰਕਾਰ ਮੁਰਦਾਬਾਦ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।